ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, Chandigarh police IT constable the result ਆ ਜਿਹੜਾ ਆ ਚੁੱਕਿਆ ਹੈ ਤੇ ਉਹਨਾਂ ਨੇ ਸਮਾਂ ਬਹੁਤ ਹੀ ਘੱਟ ਦਿੱਤਾ ਹੈ ਬੱਚਿਆਂ ਨੂੰ, ਠੀਕ ਹੈ। 10 ਤੋਂ 15 ਦਿਨ ਦਾ ਸਮਾਂ ਦਿੱਤਾ ਸਾਰਾ ਤੇ ਤੁਹਾਨੂੰ ਪਤਾ ਹੀ ਹੈ ਜ਼ੀਰੋ ਟਾਈਮ ਤੇ ਤੁਹਾਡੀ ਕਿਹਨੇ ਹੈਲਪ ਕਰਨੀ ਹੈ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਟਾਈਮ ਅਕੈਡਮੀ ਆ ਸਕਦੇ ਹੋ, ਨੋ ਡਾਊਟ, ਠੀਕ ਹੈ। ਫੇਰ ਉਹੀ ਗੱਲ, ਇੱਕ ਅੱਧੇ ਦਿਨ ਦੇ ਵਿੱਚ ਵੀ ਤੁਸੀਂ ਇਹ ਜਿਹੜਾ ਆਪਣੀ ਤਿਆਰੀ ਆ। ਦੋਸਤੋ, ਜ਼ੀਰੋ ਟਾਈਮ ਰਹਿ ਚੁੱਕਿਆ, ਕੋਈ ਵੀ ਅਕੈਡਮੀ, ਕੋਈ ਵੀ ਕੋਚ ਤੁਹਾਨੂੰ ਨਹੀਂ ਅਪਣਾਏਗਾ, ਕਿਉਂਕਿ ਹਰ ਇੱਕ ਤੁਹਾਨੂੰ ਇਹੀ ਚੀਜ਼ ਸੁਣਾ ਕੇ ਮੋੜ ਦੇਗਾ ਕਿ ਤੂੰ ਪਹਿਲਾਂ ਕਿੱਥੇ ਸੀ, ਪਹਿਲਾਂ ਸੁੱਤੇ ਪਏ ਸੀਗੇ, ਠੀਕ ਹੈ। ਬਟ ਆਪਣੀ ਅਕੈਡਮੀ 'ਚ ਇਸ ਤਰ੍ਹਾਂ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ। ਤੇ ਆਪਾਂ ਜਦੋਂ ਵੀ ਬੱਚਾ ਆਉਂਦਾ ਰੀਸੈਂਟਲੀ, ਤੁਹਾਨੂੰ ਪਤਾ ਮੈਂ ਜ਼ੀਰੋ ਟਾਈਮ ਲਈ ਹੀ ਫੇਮਸ ਹਾਂ, ਠੀਕ ਹੈ। ਤੇ ਇੱਕ ਇੱਕ ਘੰਟੇ ਦੇ ਵਿੱਚ ਵੀ, ਇੱਕ ਇੱਕ ਦਿਨ ਦੇ ਵਿੱਚ ਵੀ ਬੱਚੇ ਸਾਰਾ ਕੁਝ ਸਿੱਖ ਕੇ ਚਲੇ ਜਾਂਦੇ ਨੇ, ਸਭ ਕੁਝ ਹੋ ਜਾਂਦੇ ਨੇ। ਬਟ ਡਿਪੈਂਡ ਕਰਦਾ ਤੁਸੀਂ, ਤੁਹਾਡੇ ਅੰਦਰ ਐਬਿਲਿਟੀ ਹੈ ਸਿੱਖਣ ਦੀ ਜਾਂ ਨਹੀਂ, ਠੀਕ ਹੈ। ਜੇ ਤੁਸੀਂ ਵੀ ਫਿਜ਼ੀਕਲ ਟ੍ਰਾਇਲ ਪਾਸ ਕਰਨਾ ਹੈ ਤਾਂ ਅੱਜ ਹੀ ਕੰਟੈਕਟ ਕਰੋ ਪ੍ਰੀਤਮ ਫਿੱਟਆਰਮੀ ਅਕੈਡਮੀ ਦੇ ਵਿੱਚ, ਠੀਕ ਹੈ। ਜੋ ਵੀ ਆਪਣਾ ਐਕਸਪੀਰੀਅੰਸ ਹੈ ਲੌਂਗ ਜੰਪ ਨੂੰ ਲੈ ਕੇ, ਹਾਈ ਜੰਪ ਨੂੰ ਲੈ ਕੇ ਤੇ ਰਨਿੰਗ ਨੂੰ ਲੈ ਕੇ, ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਿਦ ਡਾਈਟ ਪਲਾਨ, ਹਰ ਇੱਕ ਚੀਜ਼ ਦਾ, ਠੀਕ ਹੈ। ਤੇ ਤੁਸੀਂ ਇਹ ਨਾ ਸੋਚੋ ਸਮਾਂ ਘੱਟ ਹੈ। ਦੋਸਤੋ, ਜਿਹਨੇ ਵਕਤ ਆਪਣਾ ਬਦਲਣਾ ਹੁੰਦਾ ਹੈ, ਠੀਕ ਹੈ, ਉਹ ਨਹੀਂ ਦੇਖਦਾ ਹੈਗਾ ਮੇਰੇ ਕੋਲ 10 ਦਿਨ ਨੇ ਜਾਂ ਮਹੀਨਾ ਹੈ ਜਾਂ ਇੱਕ ਦਿਨ ਆ, ਠੀਕ ਹੈ। ਬਸ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਮੈਂ ਹੈਗਾ ਫੌਜੀ ਬੰਦਾ, ਮੈਂ ਤੁਹਾਨੂੰ ਇੱਕੋ ਗੱਲ ਹਮੇਸ਼ਾ ਕਹੂੰਗਾ, ਜੋ ਮੇਰੇ ਕੋਲ ਬੱਚੇ ਆਉਂਦੇ ਨੇ ਹਮੇਸ਼ਾ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਕਿ ਲੜਾਈ ਲੜਨ ਤੋਂ ਪਹਿਲਾਂ ਕਦੇ ਹਥਿਆਰ ਨਹੀਂ ਸਿੱਟੀਦੇ ਹੈਗੇ। ਤਾਂ ਤੁਹਾਨੂੰ ਵੀ ਮੈਂ ਇਹੀ ਕਹਿਣਾ, ਠੀਕ ਹੈ। ਇੱਕ ਵਾਰ ਕੋਸ਼ਿਸ਼, ਹਿੰਮਤ ਦੇ ਨਾਲ ਆਪਣੀ ਮਿਹਨਤ ਆ ਜਿਹੜੀ ਕਰਕੇ ਦੇਖੋ, ਦੇਖੋ ਉੱਤਰੋ ਗਰਾਊਂਡਾਂ ਦੇ ਵਿੱਚ ਤੁਸੀਂ ਕਿੰਨੇ ਕੈਪੇਬਲ ਹੈਗੇ ਹੋ, ਕਿੰਨੇ ਕੁ ਨਹੀਂ, ਠੀਕ ਹੈ। ਅੱਜ ਹੀ ਨੀਚੇ ਤੇ ਨੰਬਰ 'ਤੇ ਕੰਟੈਕਟ ਕਰੋ, ਆਪਾਂ ਮਿਲਦੇ ਹਾਂ ਜਲਦੀ। 8847478213। ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਹੈਗਾ ਮੁੰਡੇ ਕੁੜੀਆਂ ਲਈ, ਦੋਨਾਂ ਲਈ। ਓਕੇ।